ਬਾਈ ਨੇ ਫੋਟੋਆਂ ਲਾ ਰੱਖੀਆਂ ਖਿੱਚ ਖਿੱਚ ਕੇ ਬੈਨਰਾਂ ਤੇ, ਬਣਾ ਤੇ ਵਧੀਆ। ਹਾਂ ਕੁਲਦੀਪ ਬਾਈ, ਘੋੜੇ ਦੋ ਲਿਆ, ਦੋ ਘੋੜੇ ਲੈ ਕੇ ਆਇਆ?
ਹਾਂ ਜੀ, ਹਾਂ ਜੀ, ਦੋ ਘੋੜੇ ਲੈ ਕੇ ਆਏ ਜੀ।
ਤੇ ਆਹ ਘੋੜੇ ਦੋਨੇ ਹੈ ਨਹੀਂ, ਇੱਕ ਤਾਂ ਨੁਗਰਾ ਤੇਰੇ ਕੋਲ, ਇੱਕ ਤਾਂ ਦੂਸਰਾ ਹੈ।
ਹਾਂ ਜੀ, ਮੇਰੇ ਕੋਲੇ ਜੀ ਪਹਿਲਾ ਘੋੜਾ ਆ ਤਿਆਰ ਕਰਿਆ ਸੀਗਾ ਜੀ ਆਪਾਂ, ਬਹੁਤ ਜ਼ਿਆਦਾ ਤੁਰਦਾ ਸੀਗਾ ਜੀ।
ਆ ਜਿਹੜੇ ਤੇ ਬਾਪੂ ਜੀ ਬੈਠੇ ਨੇ?
ਹਾਂ ਜੀ, ਡੈਡੀ ਹੈ ਇਹ ਮੇਰੇ।
ਹਾਂ ਹਾਂ।
ਇਹ ਘੋੜਾ ਆਪਣੇ ਕੋਲੇ 7 ਸਾਲ ਦਾ ਹੋ ਕੇ ਘੋੜਾ ਇਹ ਮੁੱਕ ਗਿਆ ਸੀਗਾ ਜੀ।
ਅੱਛਾ।
ਇਹ ਮੁੱਕਣ ਤੋਂ ਬਾਅਦ ਮੈਂ ਇਹ ਘੋੜਾ ਲਿਆਂਦਾ ਸੀਗਾ ਜੀ।
ਹਾਂ।
ਇਹ ਘੋੜੇ ਦੀ ਤੇ ਆਹ ਘੋੜੇ ਦੀ ਜੋੜੀ ਰਹੀ ਹੈ ਜੀ ਮੇਰੇ ਕੋਲੇ 10 11 ਸਾਲ ਜੋੜੀ ਰਹੀ ਹੈ ਜੀ ਮੇਲਿਆਂ ਤੇ।
ਅੱਛਾ।
ਆਹ ਘੋੜੇ ਦੀ ਤੇ ਉਹਦੀ ਜੀ। ਉਹ ਘੋੜਾ ਮੇਰੇ ਕੋਲੇ 11 ਸਾਲ ਦਾ ਹੋ ਕੇ ਮੁੱਕ ਗਿਆ ਜੀ।
ਅੱਛਾ, ਜਿਹੜਾ ਆਹ ਵਾਲਾ ਸੀ ਸਾਹਮਣੇ ਵਾਲਾ ਇਹ?
ਉਹ ਕਾਲਾ ਘੋੜਾ ਜੀ, ਇਹ 7 ਸਾਲ ਦਾ ਹੋ ਕੇ ਮੁੱਕ ਗਿਆ ਜੀ।
ਹਾਂ।
ਇਹ ਮੁੱਕੇ ਤੋਂ ਬਾਅਦ ਮੈਂ ਕਾਲਾ ਲਿਆਂਦਾ ਸੀਗਾ ਜੀ, 14 ਕੁ ਮਹੀਨਿਆਂ ਦਾ ਬੱਚਾ।
ਅੱਛਾ।
ਉਹ ਮੇਰੇ ਕੋਲੇ 11 ਸਾਲ ਦਾ ਹੋ ਕੇ ਮੁੱਕ ਗਿਆ ਜੀ। ਬਹੁਤ ਚੰਗਾ ਤੁਰਦਾ ਸੀਗਾ ਉਹ ਵੀ।
ਠੀਕ ਹੈ। ਹੂੰ।
ਹੁਣ ਮੇਰੇ ਕੋਲੇ ਆਹ ਨੁਗਰਾ ਘੋੜਾ ਰਹਿ ਗਿਆ ਜੀ ਉਹਦੇ ਨਾਲ ਦਾ ਜੀ। ਉਹ ਘੋੜਾ ਮੁੱਕਣ ਤੋਂ ਬਾਅਦ ਮੈਂ ਅੰਦਰ ਲੀਲਾ ਬਸ਼ੇਰਾ ਖੜਾ ਜੀ ਆਪਣੇ ਕੋਲੇ।
ਜਿਹੜਾ ਨੁਗਰਾ ਹੁਣ ਆਪਣੇ ਕੋਲੇ ਆ, ਉਹ ਇਹੀ ਹੈ?
ਹਾਂ, ਉਹ ਇਹੀ ਹੈ ਜੀ, ਮਾਨਸਾ ਤੋਂ ਵੀ ਨਾਮ ਚ ਆਉਂਦਾ ਰਿਹਾ ਇਹ।
ਹਾਂ, ਸਟੰਟਾਂ ਚ ਆਉਂਦਾ?
ਹਾਂ ਜੀ, ਸਟੰਟਾਂ 'ਚ ਪਹਿਲੇ ਨੰਬਰ ਤੇ, ਸੋਹਣੇ 'ਚ ਤੀਜੇ ਨੰਬਰ ਤੇ ਆਉਂਦਾ ਰਿਹਾ ਜੀ।
ਹਾਂ
ਸਰਟੀਫਿਕੇਟ ਨੇ ਆਪਣੇ ਕੋਲੇ ਸਰਕਾਰੀ ਜੀ, 10 12 ਸਰਟੀਫਿਕੇਟ ਨੇ ਆਪਣੇ ਕੋਲੇ।
ਹਾਂ ਹਾਂ। ਅੱਛਾ।
ਉਹ ਘੋੜੇ ਦੀ ਵੀ ਸਰਟੀਫਿਕੇਟ ਨੇ ਆਪਣੇ ਕੋਲੇ, ਇਹਦੇ ਵੀ ਨੇਗੇ ਜੀ, ਆਹ ਵੱਡੇ ਘੋੜੇ ਦੀ ਵੀ।
ਠੀਕ ਹੈ।
ਇਹ ਆ ਦੋਨੇ ਘੋੜੇ ਮੁੱਕ ਗਏ ਜੀ ਆਪਣੇ ਕੋਲੇ।
ਕੀ ਕਾਰਨ ਨਹੀਂ ਉਹੀ ਕੁਛ?
ਇਹ ਨਾ ਜੀ ਇੱਕੇ ਦਿਨ ਜਿਵੇਂ ਕੁਛ ਉਹ ਕਰਿਆ ਹੁੰਦਾ ਜੀ, ਦੋ ਘੋੜੇ ਮੇਰੇ ਇੱਕੇ ਦਿਨ ਢਿੱਲੇ ਹੋਏ। ਇੱਕ ਮੇਰੇ ਕੋਲੇ ਵੱਢ ਖਾਣਾ ਘੋੜਾ ਸੀ ਸੂਰੇ ਵਾਲੇ ਤੋਂ।